ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੈਰੋਇਨ ਦੀ ਖੇਪ ਦੇਣ ਲਈ ਕਿਸੇ ਪਾਰਟੀ ਨੂੰ ਮਿਲਣ ਲਈ ਆ ਰਹੇ ਨੇ। ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ ਇੱਕ ਕਿ ਸੁਲਤਾਨਵਿੰਡ ਰੋਡ, ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਤਾਰਾਂ ਵਾਲੇ ਪੁਲ ਤੋਂ ਸੁਲਤਾਨਵਿੰਡ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੈਰੋਇਨ ਦੀ ਖੇਪ ਦੇਣ ਲਈ ਕਿਸੇ ਪਾਰਟੀ ਨੂੰ ਮਿਲਣ ਲਈ ਆ ਰਹੇ ਨੇ। ਜੋ ਉਕਤ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਇੱਥੇ ਸੁਲਤਾਨਵਿੰਡ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ, ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ 'ਚ ਉਹ ਮੁੰਡੇ ਦੇ ਫਾਇਰ ਹੋਇਆ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਅਸੀਂ ਮੁੱਢਲੀ ਸਹਾਇਤਾ ਲਈ ਹਸਪੀਟਲ ਦਾਖਲ ਕਰਵਾਤਾ। ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਤੇ ਇੱਕ ਪਿਸਟਲ ਤੇ ਦੋ ਕਾਰਟ੍ਰਿਜ ਬਰਾਮਦ ਹੋਏ।
ਸਰ, ਲੜਕਾ ਕਿੱਥੇ ਦਾ ਰਹਿਣ ਵਾਲਾ ਸੀ, ਕੁਝ ਪਤਾ ਦੱਸੋ।
ਇਹ ਦੋਨੇ ਮੁੰਡੇ ਫਿਰੋਜ਼ਪੁਰ ਦੇ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ।
ਸਰ, ਕੁਝ ਪਤਾ ਲੱਗਾ ਇਨਵੈਸਟੀਗੇਸ਼ਨ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਹਜੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜਾਂ ਅੱਜ ਅਸੀਂ ਮੁੱਢਲੀ ਚ ਕਰ ਰਹੇ ਆ। ਅੱਗੇ ਫਰਦਰ ਅਸੀਂ ਜਿਹੜਾ ਵਾ ਅਹ, ਕਿ ਇਹ ਕਿਹਦੇ ਕੋਲ ਆਏ ਸੀ ਲੈਣ ਜਾਂ ਕਿਹਨੂੰ ਦੇਣੀ ਸੀ ਇਹਨਾਂ ਨੇ ਜਾਂ ਪਿੱਛੋਂ ਕਿਹਦੇ ਕੋਲ ਹੈਰੋਇਨ ਇਹਨਾਂ ਨੇ ਰਿਸੀਵ ਕੀਤੀ ਆ, ਇਸ ਬਾਰੇ ਕਰ ਰਹੇ ਆ।
ਸਰ, ਏਜ ਕਿੰਨੀ ਹੈ ਜੀ?
ਏਜ ਜਿਹੜੀ ਆ ਇਹ ਹਜੇ ਤੇ ਜਿਹੜੇ ਅਹ, ਇਹ ਦੋਨੇ ਜਿਹੜੇ ਆ ਮਾਈਨਰ ਹੀ ਆ, ਅੰਡਰ ਅਠਾਰਾਂ ਹੀ ਆ। ਹਾਂਜੀ।
ਸਰ, ਕੁਝ ਪਤਾ ਹੈਗਾ ਜਿਹੜਾ ਵੈਪਨ ਹੈ ਉਹ ਲਾਇਸੈਂਸਡ ਹੈ ਕਿ ਕਿੱਥੋਂ ਲਿੱਤਾ ਇਹਨੇ?
ਨਹੀਂ ਨਹੀਂ, ਐਮਪੀ ਬੇਸਡ ਵੈਪਨ ਆ।
ਕਿੱਥੋਂ ਆਇਆ?
ਤੇ ਸਰ, ਜਿਹੜਾ ਵਹੀਕਲ ਤੇ ਸੀ ਕਿਸੇ?
ਨਹੀਂ, ਪੈਦਲ ਹੀ ਆ ਰਹੇ ਸੀ। ਠੀਕ ਹੈ, ਪੈਦਲ ਹੀ।
ਸਰ, ਕੋਈ ਟਾਰਗੇਟ ਸੀ ਇਹਨਾਂ ਦਾ ਕਿਸੇ ਨੂੰ?
ਨਹੀਂ, ਹਜੇ ਇਹ- ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਹਜੇ ਇਨਵੈਸਟੀਗੇਸ਼ਨ ਆਨਗੋਇੰਗ ਆ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਹਜੇ ਇਨਵੈਸਟੀਗੇਸ਼ਨ ਆਨਗੋਇੰਗ ਆ, ਹਜੇ ਤਾਂ ਅਸੀਂ ਦਾਖਲ ਹੀ ਕਰਾ ਕੇ ਤੇ ਦੂਜੇ ਰਿਕਵਰੀ ਕੀਤੀ ਹੈ, ਫਰਦਰ ਅਸੀਂ ਕਰ ਰਹੇ ਹਾਂ।